ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਜਣੇ ਪੰਜਾਬ ਲਈ ਜ਼ਰੂਰ ਅਰਦਾਸ ਕਰੋ। ਪੰਜਾਬ ਦੇ ਜੋ ਹਾਲਾਤ ਬਣੇ ਪਏ ਆ, ਉਹ ਹਾਲਾਤ ਚੋਂ ਪੰਜਾਬ ਨੂੰ ਦੁਬਾਰਾ ਚੜ੍ਹਦੀ ਕਲਾ ਦੇ ਵਿੱਚ ਆਪਾਂ ਲਿਆ ਸਕਦੇ ਆ। ਪੰਜਾਬ ਨੂੰ ਆਪਾਂ ਡੋਲਣ ਨਹੀਂ ਦੇਣਾ, ਠੀਕ ਹੈ? ਪੰਜਾਬ ਦੀ ਮਿੱਟੀ ਚੋਂ ਆਪਾਂ ਨਿਕਲ ਕੇ ਆਏ ਆ। ਸੋ ਸਾਰੇ ਜਣੇ ਪੰਜਾਬ ਦੇ ਨਾਲ ਖੜੋ। ਬਹੁਤ ਸਾਰੇ ਭੈਣ ਭਰਾ ਮੈਸੇਜ ਕਰਦੇ ਕਿ ਅਸੀਂ ਡੋਨੇਸ਼ਨ ਦਾ ਕਿਵੇਂ ਕਰੀਏ, ਕਿਹਨੂੰ ਪੈਸੇ ਫੜਾਈਏ, ਕੌਣ ਅੱਗੇ ਲੱਗੂਗਾ, ਕੋਈ ਫੰਡ ਮੀ ਚਲਾ ਲਓ, ਇਹ ਕਰੋ। ਆਹ ਕੁਛ ਕਰਨ ਦੀ ਲੋੜ ਨਹੀਂ ਹੈਗੀ। ਉੱਥੇ ਬਹੁਤ ਸਾਰੀਆਂ ਸੰਸਥਾਵਾਂ ਕੰਮ ਕਰਦੀਆਂ ਪਈਆਂ, ਉਹਨਾਂ ਨਾਲ ਡਾਇਰੈਕਟ ਕੰਟੈਕਟ ਕਰੋ। ਜਿਹੜੀ ਚੀਜ਼ ਦੀ ਉਹਨਾਂ ਨੂੰ ਲੋੜ ਆ, ਉਹ ਪ੍ਰੋਵਾਈਡ ਕਰੋ। ਜਾਂ ਫਿਰ ਤੁਹਾਡੇ ਮਾਂ ਪਿਓ ਹੈਗੇ ਆ, ਤੁਹਾਡਾ ਭੈਣ ਭਰਾ ਹੈਗਾ, ਤੁਹਾਡਾ ਫਰੈਂਡ ਸਰਕਲ, ਕੋਈ ਤੁਹਾਡਾ ਰਿਸ਼ਤੇਦਾਰ, ਜਿਹੜੇ ਵੀ ਉੱਥੇ ਹੈਗੇ ਮੋਤਬਰ ਬੰਦੇ, ਤੁਹਾਨੂੰ ਭਰੋਸਾ ਹੈਗਾ, ਉਹਨਾਂ ਦੀ ਡਿਊਟੀ ਲਾਓ ਇੱਕ ਦਿਨ, ਉਹਨਾਂ ਨੂੰ ਦੇ ਕੇ ਭੇਜੋ ਉੱਥੇ ਪਿੰਡਾਂ ਦੇ ਵਿੱਚ। ਜਿਹੜੀ ਚੀਜ਼ ਉਹਨਾਂ ਨੂੰ ਲੋੜ ਆ, ਉਹਨਾਂ ਨੂੰ ਫੂਡ ਦੀ ਲੋੜ ਆ, ਉਹਨਾਂ ਨੂੰ ਜੜੀ ਬੂਟੀ ਦੀ ਲੋੜ ਆ, ਉਹਨਾਂ ਨੂੰ ਕਿਸੇ ਹੋਰ ਚੀਜ਼ ਦੀ ਲੋੜ ਆ, ਉਹ ਚੀਜ਼ ਉਹਨਾਂ ਨਾਲ ਰਾਬਤਾ ਕਰੋ ਟੱਬਰਾਂ ਦੇ ਨਾਲ ਤੇ ਉਹਨਾਂ ਦੀ ਡਾਇਰੈਕਟ ਹੈਲਪ ਕਰੋ ਜਿੰਨੀ ਕਰ ਸਕਦੇ ਹੋ, ਠੀਕ ਹੈ? ਪਾਣੀ 10, 15, 20 ਦਿਨਾਂ ਦੇ ਵਿੱਚ ਚਲਾ ਜਾਊਗਾ, ਨਿਬੜ ਜਾਊਗਾ, ਪਰ ਜਿਹੜਾ ਫਸਲਾਂ ਦਾ ਨੁਕਸਾਨ ਹੋ ਗਿਆ, ਜਿਹੜਾ ਲੋਕਾਂ ਦੇ ਪਸ਼ੂਆਂ ਦਾ ਨੁਕਸਾਨ ਹੋ ਗਿਆ, ਜਿਹੜਾ ਉੱਥੇ ਲੋਕਾਂ ਦੇ ਸਾਧਨਾਂ ਦਾ ਨੁਕਸਾਨ ਹੋ ਗਿਆ, ਉਹ ਚੀਜ਼ ਰਿਕਵਰ ਕਰਨ ਲਈ ਆਪਾਂ ਸਾਰਿਆਂ ਨੂੰ ਉਹ ਟੱਬਰਾਂ ਦੇ ਨਾਲ ਖੜਨਾ ਪੈਣਾ। ਜੇ ਇੱਕ ਇੱਕ NRI ਵੀ, ਇੱਕ ਇੱਕ ਬੰਦੇ ਜਿਹੜੇ ਫੋਰਨ ਦੇ ਵਿੱਚ ਰਹਿੰਦੇ ਆ, ਤੁਸੀਂ ਇੱਕ ਇੱਕ ਟੱਬਰਾਂ ਦੇ ਨਾਲ ਵੀ ਖੜ ਜਾਓ, ਜਿੰਨੇ ਵੀ ਪਿੰਡ ਇਫੈਕਟ ਹੋਇਆ, ਆਪਾਂ ਦੁਬਾਰਾ ਫਿਰ ਉਹ ਸਾਰੇ ਟੱਬਰਾਂ ਨੂੰ ਦੁਬਾਰਾ ਸਟੈਂਡ ਕਰਵਾ ਦਾਂਗੇ, ਠੀਕ ਹੈ? ਇਹਦੇ ਵਿੱਚ ਕੋਈ ਨੂੰ ਕਿਸੇ ਨੂੰ ਮੋਢੀ ਬਣ ਕੇ ਫੰਡ ਇਕੱਠਾ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਉੱਥੇ ਸੰਸਥਾਵਾਂ ਪਹਿਲਾਂ ਹੀ ਬਹੁਤ ਕੁਝ ਕਰ ਰਹੀਆਂ ਤੇ ਬਹੁਤ ਕੈਪੇਬਲ ਨੇ ਉਹ। ਬਹੁਤ ਸਾਰੇ ਆਪਣੇ ਚੰਗੇ ਸਿੰਗਰ ਨੇ ਜਿਹੜੇ ਸਾਥ ਦੇ ਰਹੇ ਨੇ ਉਹਨਾਂ ਦਾ। ਮੈਂ ਸਿਰਫ ਤੁਹਾਨੂੰ ਇੰਨਾ ਕਹਿਣਾ ਚਾਹੁੰਦਾ, ਜੇ ਤੁਹਾਡੀ ਜੇਬ ਚੱਲਦੀ ਹੈ, ਤੁਸੀਂ ਕੁਝ ਵੀ ਸਪੋਰਟ ਕਰਨੀ ਚਾਹੁੰਦੇ ਹੋ ਪੰਜਾਬ ਦੀ, ਤੁਸੀਂ ਆਪਦੇ ਘਰਦਿਆਂ ਦੇ ਵਿੱਚੋਂ ਕਿਸੇ ਵੀ ਇੱਕ ਜੀਅ ਨੂੰ ਇੱਕ ਦਿਨ ਡਿਊਟੀ ਲਾ ਕੇ ਭੇਜੋ, ਕਿਸੇ ਵੀ ਇੱਕ ਟੱਬਰ ਦੀ ਜ਼ਿੰਮੇਵਾਰੀ ਚੱਕ ਲਓ, ਜਾਂ ਜਿਹੜੇ ਵੀ ਤੁਹਾਡੇ ਜਿੰਨੇ ਤੁਹਾਡਾ ਬਣਦਾ, ਤੁਸੀਂ ਇੱਕ ਟੱਬਰ ਨਾਲ ਕਰ ਲਓ ਰਾਬਤਾ ਵੀ ਜਦੋਂ ਪਾਣੀ ਚਲਾ ਗਿਆ, ਉਦੋਂ ਬਾਅਦ ਚੋਂ ਵੀ ਆਪਾਂ ਉਹਨਾਂ ਦੇ ਨਾਲ ਖੜਨਾ ਤੇ ਉਹਨਾਂ ਨੂੰ ਦੁਬਾਰਾ ਸਟੈਂਡ ਕਰਨਾ। ਕੁਝ ਲੋਕਾਂ ਦੇ ਪਸ਼ੂ ਚਲੇ ਗਏ, ਫਸਲਾਂ ਖਰਾਬ ਹੋ ਗਈਆਂ, ਤੇ ਉਦੋਂ ਬਾਅਦ ਚ ਡਿਪਰੈਸ਼ਨ ਜ਼ਿਆਦਾ ਆਊਗਾ। ਹੁਣ ਪਤਾ ਨਹੀਂ ਉਹ ਪਾਣੀ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਆ ਗਈਆਂ, ਕਿਹੜੀ ਕਿਹੜੀ ਬਿਮਾਰੀ ਫੈਲਣੀ ਆ, ਤਾਂ ਉਹ ਇਲਾਕਿਆਂ ਦੇ ਨਾਲ ਆਪਾਂ ਨੂੰ ਖੜਨ ਦੀ ਲੋੜ ਹੈਗੀ ਹੈ। That's the whole thing. ਆਪਾਂ ਖੜ ਸਕਦੇ ਹਾਂ। ਜਦੋਂ ਪੰਜਾਬ ਦੇਖਦਾ ਕਿਸੇ ਹੋਰ ਸਟੇਟ ਦੇ ਵਿੱਚ, ਕਿਸੇ ਹੋਰ ਮੁਲਕ ਦੇ ਵਿੱਚ ਕੁਝ ਵੀ ਹੋ ਰਿਹਾ ਹੁੰਦਾ, ਉੱਥੇ ਆਪਣੇ ਵਾਲੇ ਬੰਦੇ ਜਾ ਜਾ ਕੇ ਸਾਥ ਦਿੰਦੇ ਆ, ਪਰ ਜਦੋਂ ਪੰਜਾਬ ਦੀ ਵਾਰੀ, ਉਦੋਂ ਕਿਸੇ ਨੇ ਸਾਥ ਨਹੀਂ ਦਿੱਤਾ। ਸਟਿਲ ਆਪਣੇ ਮੱਥੇ ਤੇ ਕੋਈ ਤਿਉੜੀ ਨਹੀਂ ਹੈਗੀ। ਆਪਾਂ ਜ਼ਰੂਰ ਪੰਜਾਬ ਨੂੰ ਦੁਬਾਰਾ ਖੜੇ ਕਰ ਸਕਦੇ ਹਾਂ, ਪੰਜਾਬ ਨੂੰ ਦੁਬਾਰਾ ਚੜ੍ਹਦੀ ਕਲਾ ਦੇ ਵਿੱਚ ਲਿਆ ਸਕਦੇ ਹਾਂ ਤੇ ਆਪਾਂ ਸਾਰੇ ਮਿਲ ਕੇ ਹੀ ਆਹ ਚੀਜ਼ ਕਰ ਸਕਦੇ ਹਾਂ। ਤਾਂ ਕਦੇ ਵੀ ਕਿਸੇ ਦੇ ਮੂੰਹ ਵੱਲ ਨਾ ਦੇਖੋ ਕਿ ਹਾਂ ਭਾਈ, ਮੇਰੇ ਕੋਲ ਪੈਸਾ ਹੈਗਾ, ਮੈਨੂੰ ਦੇ ਦਾਂ ਤੇ ਮੇਰੀ ਮਦਦ ਹੋਊਗੀ। ਨਹੀਂ, ਜੇ ਤੁਹਾਡੇ ਉੱਥੇ ਘਰ ਦੇ ਹੈਗੇ ਆ, ਤੁਹਾਡਾ ਯਾਰ ਮਿੱਤਰ, ਫਰੈਂਡ ਸਰਕਲ ਹੈਗਾ, ਉਹਨਾਂ ਦੀ ਇੱਕ ਬੰਦੇ ਦੀ ਜ਼ਿੰਮੇਵਾਰੀ ਲਓ ਕਿ ਹਾਂ ਭਾਈ, ਇੱਕ ਦਿਨ ਕੱਢ ਕੇ ਤੂੰ ਜਾ ਕੇ ਆ, ਉੱਥੇ ਜਿਹੜੀ ਚੀਜ਼ ਦੀ ਲੋੜ ਆ ਤੂੰ ਮੈਨੂੰ ਦੱਸ। ਫੋਨ ਸਾਰਿਆਂ ਕੋਲ ਹੈਗੇ ਆ, ਤੇ ਉਹ ਚੀਜ਼ ਉੱਥੇ ਪ੍ਰੋਵਾਈਡ ਕਰੋ, ਟੱਬਰਾਂ ਦੇ ਨਾਲ ਖੜੋ। ਬਾਕੀ ਜੇ ਤੁਹਾਡੇ ਮਨ 'ਚ ਕੋਈ ਹੋਰ ਸੁਜੈਸ਼ਨ ਹੈਗੀ, ਕੋਈ ਹੋਰ ਸਿਆਣੀ ਸਲਾਹ ਹੈਗੀ ਹੈ, ਤਾਂ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਅਸੀਂ ਵੀ ਆਪਦੀ ਲਾਈਫ 'ਚ ਇੰਪਲੀਮੈਂਟ ਕਰਾਂਗੇ। ਜਿੰਨਾ ਸਾਡੇ ਤੋਂ ਬਣ ਪਾ ਰਿਹਾ, ਅਸੀਂ ਕਰੀ ਜਾਂਦੇ ਹਾਂ off the records, but please ਜੇ ਤੁਹਾਨੂੰ ਕੋਈ ਚੰਗੀ ਸਲਾਹ ਹੈਗੀ ਹੈ, ਤੁਹਾਨੂੰ ਲੱਗਦਾ ਅਸੀਂ ਕਿਸੇ ਤਰੀਕੇ ਨਾਲ ਹੋਰ ਵਧੀਆ ਖੜ ਸਕਦੇ ਹਾਂ, ਤਾਂ ਜ਼ਰੂਰ ਦੱਸਿਓ ਸਾਨੂੰ ਤੇ ਅਸੀਂ ਵੀ ਭਾਈ ਸਿੱਖ ਰਹੇ ਹਾਂ ਡੇਲੀ ਵਾਂਗੂ। ਪਰ ਜੋ ਹਾਲਾਤ ਬਣੇ ਪਏ ਆ, ਆਪਾਂ ਮਿਲ ਕੇ ਪੰਜਾਬ ਨੂੰ ਦੁਬਾਰਾ ਚੜ੍ਹਦੀ ਕਲਾ ਦੇ ਵਿੱਚ ਕਰ ਦਾਂਗੇ 100% ਗਰੰਟੀ ਨਾਲ। ਪੰਜਾਬ ਕਦੇ ਨਹੀਂ ਹਾਰਿਆ, ਨਾ ਕਦੇ ਹਾਰੂਗਾ। ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੂਗਾ।